ਲਓ ਜੀ, ਆਪਣੇ ਆ ਗਏ ਘਰ ਦੇ ਪਿਓਰ Organic Chappan Kaddu। ਇਹ ਉਹ ਚੱਪਣ ਕੱਦੂ ਨੇ ਜਿਨ੍ਹਾਂ ਦੀ ਵੈਰਾਈਟੀ ਹੈ ਨਾ ਜਿਹੜੀ ਗੁੰਮ ਹੋ ਚੁੱਕੀ ਆ। ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖਦੇ ਹੋ ਲਾਈਨਾਂ ਵਾਲੇ ਜੇ ਹਰੇ ਜਿਹੇ ਰੰਗ ਦੇ ਆਉਂਦੇ ਆ। ਇਹ ਪਹਿਲਾਂ ਆਉਂਦੇ ਸੀ, ਹਰ ਘਰ ਦੇ ਵਿੱਚ ਵੇਲਾਂ ਉਗਾਈਆਂ ਜਾਂਦੀਆਂ ਸੀ। ਹੁਣ ਇਹਨਾਂ ਦਾ ਬੀਜ ਅਲੋਪ ਜਿਹਾ ਹੋ ਗਿਆ। ਬਹੁਤ ਮੁਸ਼ਕਲ ਨਾਲ ਇਹ ਬੀਜ ਮਿਲਿਆ ਸੀਗਾ ਔਰ ਕੋਸ਼ਿਸ਼ ਕੀਤੀ ਵੀ ਦੇਖਦੇ ਹਾਂ ਵੀ ਐਤਕੀ ਲੱਗਦੇ ਆ ਕਿ ਨਹੀਂ, ਪਰ ਲੱਗ ਚੁੱਕੇ ਆ। ਮੈਂ ਗਈ ਸੀ ਪਿੰਡ, ਉੱਥੋਂ ਲੈ ਕੇ ਆਂਦੇ ਆ ਘਰੋਂ। ਤੇ ਅੱਜ ਫਿਰ ਆਪਾਂ ਇਹਨਾਂ ਨੂੰ ਤਾਜ਼ੇ ਤਾਜ਼ੇ ਲਹਿਰੇ ਲਹਿਰਿਆਂ ਨੂੰ ਚੱਪਣ ਕੱਦੂਆਂ ਨੂੰ ਬਣਾਵਾਂਗੇ। ਚਾਹੇ ਇਹਨਾਂ ਨੂੰ ਛੋਲਿਆਂ ਦੀ ਦਾਲ 'ਚ ਪਾ ਲਓ, ਚਾਹੇ ਸੁੱਕੀ ਸਬਜ਼ੀ ਬਣਾ ਲਓ, ਚਾਹੇ ਰਸ ਭਰੀ। ਤੇ ਅੱਜ ਆਪਾਂ ਫਿਰ ਹੁਣ ਦੇਖਿਓ ਤੁਸੀਂ ਨਾਲ ਦੀ ਨਾਲ ਇਹ ਲਹਿਰੇ ਲਹਿਰੇ ਮੁਲਾਇਮ ਜਿਹੇ ਚੱਪਣ ਕੱਦੂਆਂ ਦੀ ਸਬਜ਼ੀ ਆਪਾਂ ਕਿਵੇਂ ਬਣਾਉਂਦੇ ਆ। ਚਲੋ ਜੀ, ਇੱਧਰ ਬਣਨ ਲੱਗਿਆ ਹੈ ਕੁਇਕ ਐਕਸ਼ਨ ਦੇ ਵਿੱਚ ਚੱਪਣ ਕੱਦੂਆਂ ਦਾ ਤੜਕਾ। ਜਿੱਦਾਂ ਦੇ ਲੰਬੇ ਲੰਬੇ ਆਪਾਂ ਚੱਪਣ ਕੱਦੂ ਕੱਟੇ ਆ, ਉੱਦਾਂ ਦੇ ਲੰਬੇ ਪਿਆਜ਼ ਤੇ ਟਮਾਟਰ, ਸਿੰਪਲ ਜਿਹੀ ਸਬਜ਼ੀ ਘਿਓ ਦੇ ਵਿੱਚ ਦੇਸੀ ਦੇ, ਨਮਕ ਮਿਰਚ ਮਸਾਲੇ ਸਾਰੇ ਨੋਰਮਲ ਆਪਣੇ। ਚੱਪਣ ਕੱਦੂਆਂ ਆਪਾਂ ਐਂ ਲੰਬੇ ਲੰਬੇ ਕੱਟੇ ਨੇ, ਠੀਕ ਹੈ ਜੀ। ਲਓ ਜੀ, ਤੜਕਾ ਗਿਆ ਪੱਕ। ਹੁਣ ਇਹਦੇ ਵਿੱਚ ਚੱਪਣ ਕੱਦੂ ਐਡ ਕਰਾਂਗੇ। ਕਰ ਦਿਓ ਜੀ। ਇਹ ਅੱਜ ਸ਼ਾਂਤੀ ਬਣਾਊਗੀ ਸਬਜ਼ੀ, ਸੁੱਕੀ ਸੁੱਕੀ ਜਿਹੀ ਸਬਜ਼ੀ ਬਣਾਵਾਂਗੇ। ਕਰਾਂਗੇ ਤੜਕਾ ਮਿਕਸ ਚੰਗੀ ਤਰ੍ਹਾਂ ਨਾਲ, ਕਿਉਂਕਿ ਇਹ ਘਰ ਦੇ ਚੱਪਣ ਕੱਦੂ ਨੇ ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀਗੇ ਪੁਰਾਣੇ। ਹੁਣ ਤਾਂ ਇਹ ਬੀਜ ਹੀ ਨਹੀਂ ਮਿਲਦਾ, ਬਹੁਤ ਮੁਸ਼ਕਿਲ ਆ। ਲਓ ਜੀ, ਤੜਕਾ ਕਰਤਾ ਮਿਕਸ। ਇਹਨੂੰ ਥੋੜ੍ਹਾ ਜਿਹਾ ਢੱਕਣ ਨਾਲ ਦੇਵਾਂਗੇ ਢੱਕ, ਪਾਣੀ ਬਿਲਕੁਲ ਨਹੀਂ ਪਾਉਣਾ ਵਿੱਚ। ਇਹਨੂੰ ਇੱਦਾਂ ਹੀ ਲੋ ਫਲੇਮ 'ਤੇ ਪਕਾਵਾਂਗੇ। ਲਓ ਜੀ, ਸਬਜ਼ੀ ਨੂੰ ਦੇਖੀਏ ਆਪਾਂ। ਆਹਾ ਹਾ ਹਾ, ਇਹਨੂੰ ਇੱਧਰ ਰੱਖਦੇ ਹਾਂ। ਲਓ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਸਬਜ਼ੀ ਨੂੰ ਬਣਾਉਣ ਨੂੰ, ਬੜੀ ਜਲਦੀ ਬਣ ਜਾਂਦੀ ਹੈ। ਫਾਈਨਲ ਟੱਚ ਇਹਨੂੰ ਬਾਅਦ ਵਿੱਚ ਦੇਵਾਂਗੇ। ਇੱਧਰ ਗਰਮ ਗਰਮ ਨਾਲ ਨਾਲ ਫੁਲਕੇ। ਲਓ ਜੀ, ਸਬਜ਼ੀ ਆਪਣੀ ਆਲਮੋਸਟ ਡਨ ਆ। ਇਹਦੇ ਵਿੱਚ ਪਾਵਾਂਗੇ ਆਪਾਂ ਸਪੈਸ਼ਲ ਮਸਾਲਾ ਆਪਣਾ, ਸਪੈਸ਼ਲ ਕੋਈ ਨਹੀਂ, ਪਾਓ ਭਾਜੀ ਮਸਾਲਾ ਪਊਗਾ ਤੇ ਨਾਲ ਪਊਗਾ ਆਪਣਾ ਹਰਾ ਧਨੀਆ। ਇਹਨੂੰ ਕਰ ਲਾਂਗੇ ਮਿਕਸ, ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਦੇਖੋ ਸੁੱਕੀ ਸੁੱਕੀ ਬਣ ਗਈ ਨਾ ਸਬਜ਼ੀ। ਇਹਨੂੰ 2-3 ਮਿੰਟ ਲਈ ਹੋਰ ਪਕਾਵਾਂਗੇ, ਹੁਣ ਢੱਕਣ ਦੇਣ ਦੀ ਜ਼ਰੂਰਤ ਨਹੀਂ। ਲਓ ਜੀ, ਗਰਮਾ ਗਰਮ ਨਾਲ ਫੁਲਕੇ ਰੈਡੀ ਹੋ ਗਏ ਆਪਣੇ।
ਦੇਖ ਸਕਦੇ ਹੋ ਤੁਸੀਂ, ਸਬਜ਼ੀ ਨੇ ਆਪਣਾ ਘਿਓ ਛੱਡਤਾ ਤੇ ਗੈਸ ਕਰ ਦਾਂਗੇ ਬੰਦ ਆਪਾਂ। ਕਰੋ ਇੰਜੋਏ। ਵੈਰੀ ਸਿੰਪਲ ਚੱਪਣ ਕੱਦੂ ਦੀ ਸਬਜ਼ੀ, ਘਰ ਦੇ ਕੱਦੂ ਸੀ ਨਰਮ, ਔਰ ਇਹਨਾਂ ਦਾ ਸਵਾਦ ਵੀ ਬਾਜ਼ਾਰ ਵਾਲਿਆਂ ਨਾਲੋਂ ਡਿਫਰੈਂਟ ਹੋਣਾ ਤੇ ਬਹੁਤ ਸਿੰਪਲ ਜਿਹੇ ਮਸਾਲੇ ਨੇ ਜਿਹੜੇ ਆਪਣੇ ਨੋਰਮਲ ਹੁੰਦੇ ਨੇ। ਕਰੋ ਇੰਜੋਏ ਫਿਰ ਦੇਸੀ ਘਿਓ ਦੇ ਵਿੱਚ ਬਣਾ ਕੇ ਦੱਸਿਓ ਕਿੱਦਾਂ ਲੱਗੀ ਸਿੰਪਲ ਜਿਹੀ ਸਬਜ਼ੀ। ਧੰਨਵਾਦ ਵੀਡੀਓ ਦੇਖਣ ਦੇ ਲਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਾਂਦੇ ਜਾਂਦੇ।